ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਵੈਦ ਮਲਕੀਤ, ਤੁਹਾਡਾ ਸਵਾਗਤ ਹੈ ਆਪਣੇ YouTube channel Jawandha ayurved ਦੇ ਉੱਤੇ। ਆਪਾਂ ਵੀਡੀਓ ਪਾਈ ਸੀ, ਜਿਨ੍ਹਾਂ ਲੇਡੀਜ਼ ਨੂੰ ਬੱਚਾ ਕਨਸੀਵ ਨਹੀਂ ਹੁੰਦਾ, ਬੱਚਾ ਲੈਣ ਦੇ ਵਿੱਚ ਕਾਫੀ ਸਾਰੀ ਦਿੱਕਤ ਆ ਰਹੀਆਂ ਨੇ, ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਹੋਰ ਬਾਕੀ ਫੋਨ ਬਹੁਤ ਜ਼ਿਆਦਾ ਆਏ, ਮੈਸੇਜ ਆਏ, ਜਿਨ੍ਹਾਂ ਦੇ ਲੜਕੀਆਂ ਨੇ, ਲੜਕਾ ਨਹੀਂ ਹੋ ਪਾ ਰਿਹਾ, ਕਾਫੀ ਕੁਛ ਉਹਨਾਂ ਨੇ ਟਰਾਈ ਕੀਤਾ ਹੈ। ਆਯੁਰਵੇਦ ਦੇ ਇੱਕ ਬਹੁਤ ਹੀ ਪੁਰਾਣੇ ਗ੍ਰੰਥ ਦੇ ਵਿੱਚੋਂ ਜੋ ਆਪਾਂ ਤੁਹਾਨੂੰ ਨੁਸਖਾ ਦੱਸਦੇ ਹਾਂ, ਸਫਲ ਹੈ, ਕਾਰਾਗਰ ਹੈ, ਕਾਫੀ ਲੰਮੇ ਸਮੇਂ ਤੋਂ ਲੋਕੀ ਇਹਨੂੰ ਵਰਤਦੇ ਆ ਰਹੇ ਨੇ। ਬਸ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਵਰਤਣ ਦਾ ਜੋ ਢੰਗ ਹੈਗਾ ਉਹਨੂੰ ਥੋੜ੍ਹਾ ਜਿਹਾ ਚੇਂਜ ਕੀਤਾ ਹੈ, ਜਿਹਦੇ ਨਾਲ ਰਿਜ਼ਲਟ ਤੁਹਾਨੂੰ ਹੰਡਰਡ ਪਰਸੈਂਟ ਮਿਲਦੇ ਹੈ। ਵੈਸੇ ਰਿਜ਼ਲਟ ਤਾਂ ਪਹਿਲਾਂ ਵੀ ਹੰਡਰਡ ਪਰਸੈਂਟ ਮਿਲਦੇ ਸੀ, ਉਹ 'ਚ ਕੋਈ ਸ਼ੱਕ ਨਹੀਂ ਹੈ। ਜੋ ਆਯੁਰਵੇਦ ਦੇ ਵਿੱਚ ਦੱਸਿਆ ਗਿਆ, ਆਯੁਰਵੇਦ 'ਤੇ ਕੋਈ ਸਵਾਲ ਹੀ ਨਹੀਂ ਉੱਠਦਾ। ਅਤੇ ਆਪਾਂ ਥੋੜ੍ਹਾ ਜਿਹਾ ਚੇਂਜ ਕੀਤਾ ਅਤੇ ਹੰਡਰਡ ਪਰਸੈਂਟ ਵਰਕ ਕਰਦਾ, ਗਰੰਟੀ ਵਾਲਾ ਨੁਸਖਾ ਹੈ। ਗ੍ਰੰਥਾਂ ਦੇ ਵਿੱਚ ਤਿੰਨ ਦਿਨ ਖਾਣ ਲਈ ਦੱਸਿਆ ਗਿਆ ਨੁਸਖੇ ਨੂੰ ਆਪਾਂ ਪੰਜ ਦਿਨ ਇਹਨੂੰ ਜੋ ਪੂਰਾ ਪੰਜ ਦਿਨ ਹੀ ਨੁਸਖੇ ਨੂੰ ਆਪਾਂ ਯੂਜ਼ ਕਰਾਉਂਦੇ ਹਾਂ, ਡੇਲੀ ਇੱਕ ਗੋਲੀ ਖਾਣੀ ਹੁੰਦੀ ਹੈ। ਸੌ ਪਰਸੈਂਟ ਗਰੰਟੀ ਨਾਲ ਇਹਦੇ ਨਾਲ ਲੜਕਾ ਪੈਦਾ ਹੋਵੇਗਾ। ਬਾਕੀ ਰੱਬ ਦੀ ਮਰਜ਼ੀ ਹੈ ਬੱਚਾ ਕੀ ਦੇਣਾ ਹੈ। ਆਯੁਰਵੇਦ ਦੇ ਵਿੱਚ ਗਰੰਟੀ ਨਾਲ ਇਹਦਾ ਇਲਾਜ ਹੋ ਜਾਂਦਾ ਹੈ, ਸੌ ਪਰਸੈਂਟ ਬੇਟਾ ਜੋ ਪੈਦਾ ਹੋਏਗਾ। ਬਾਕੀ ਕੁਛ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ ਮੇਲ ਅਤੇ ਫੀਮੇਲ ਦੋਨਾਂ ਜੋੜੇ ਨੂੰ। ਬੇਬੀ ਕਨਸੀਵ ਕਰਨ ਤੋਂ ਪਹਿਲਾਂ ਕੁਛ ਟਾਈਮ ਜੋ ਵੀਰ ਦੀ ਸਪਰਮ ਕੁਆਲਿਟੀ ਹੈਗੀ ਹੈ, ਉਸ 'ਤੇ ਵੀ ਥੋੜ੍ਹਾ ਜਿਹਾ ਧਿਆਨ ਦੇਣ ਦੀ ਜ਼ਿਆਦਾ ਜ਼ਰੂਰਤ। ਅਗਰ ਤੁਸੀਂ ਨੇ ਹੰਡਰਡ ਪਰਸੈਂਟ ਰਿਜ਼ਲਟ ਲੈਣਾ, ਉਹਦੀ ਸਪਰਮ ਕੁਆਲਿਟੀ ਕੀ ਹੈ, ਸਪਰਮ ਦੀ ਕੁਆਲਿਟੀ 'ਤੇ ਜ਼ਰੂਰ ਧਿਆਨ ਦੇਣਾ। ਇੱਕ ਦੋ ਮਹੀਨੇ ਪਹਿਲਾਂ ਤੁਸੀਂ ਨੇ ਆਪਣੀ ਜੋ ਸਪਰਮ ਨੂੰ, ਸੀਮਨ ਨੂੰ ਠੀਕ ਕਰਨ ਵਾਸਤੇ ਜੋ ਮੈਡੀਸਨਸ ਤੁਸੀਂ ਆਯੁਰਵੈਦਿਕ ਲੈ ਲੈਣੀਆਂ ਨੇ, ਤਾਂ ਕਿ ਸਪਰਮ ਦੀ ਜੋ ਕੁਆਲਿਟੀ ਹੈਗੀ ਹੈ ਸੁਧਰ ਜੇ, ਪਸ ਸੈੱਲ ਨਾ ਹੋਣ, ਡੈੱਡ ਨਾ ਹੋਣ, ਸੁਸਤ ਨਾ ਹੋਣ ਅਤੇ ਜੋ ਲੇਵਲ ਹੈ ਉਹਨਾਂ ਦਾ ਥੋੜ੍ਹਾ ਜਿਹਾ ਅੱਪ ਹੋ ਜੇ। ਫਿਰ ਹੰਡਰਡ ਪਰਸੈਂਟ ਬੇਟਾ ਹੋਣ ਦੀ ਗਰੰਟੀ ਤੁਸੀਂ ਲਿਖ ਕੇ ਲੈ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੋ ਗੋਲੀਆਂ ਨੇ ਲੇਡੀਜ਼ ਨੂੰ ਤਾਂ ਵੈਸੇ ਗ੍ਰੰਥਾਂ ਦੇ ਵਿੱਚ ਤਿੰਨ ਦਿਨ ਲੈਣ ਲਈ ਦੱਸਿਆ ਗਿਆ, ਸਵੇਰੇ ਬ੍ਰਹਮ ਮਹੂਰਤ ਦੇ ਵਿੱਚ, ਜਿਹੜਾ ਸਵੇਰੇ ਤਿੰਨ ਤੋਂ ਚਾਰ ਦਾ ਮਹੂਰਤ ਹੁੰਦਾ, ਉਹਦੇ ਵਿੱਚ ਖਾਣੀਆਂ ਹੁੰਦੀਆਂ ਨੇ। ਗਾਂ ਦੇ ਦੁੱਧ ਨਾਲ, ਜਿਹੜੀ ਆਪਣੀ ਦੇਸੀ ਗਾਂ ਹੁੰਦੀ ਹੈ, ਜਿਹਦੇ ਬਛੜਾ ਹੋਇਆ ਹੋਵੇ, ਬੱਛਾ ਹੋਵੇ, ਕਹਿੰਦਾ ਬਾਬਾ ਉਹਦੀ ਬੇਟਾ ਹੋਵੇ, ਉਸੇ ਦੇ ਦੁੱਧ ਨਾਲ ਹੀ ਤੁਸੀਂ ਇਹ ਗੋਲੀ ਖਾਣੀ ਹੁੰਦੀ ਹੈ। ਪੰਜ ਦਿਨ ਤੁਸੀਂ ਗੋਲੀ ਇਹ ਵਰਤਣੀ ਹੈ। ਗੋਲੀ ਬਣਾਉਣੀ ਬਹੁਤ ਹੀ ਆਸਾਨ ਹੈ, ਬਹੁਤ ਹੀ ਸੌਖੀ ਹੈ, ਕੋਈ ਜ਼ਿਆਦਾ ਮਿਹਨਤ ਵਾਲੀ ਗੱਲ ਨਹੀਂ। ਹੰਡਰਡ ਪਰਸੈਂਟ ਜੋ ਇਹ ਗੋਲੀ ਵਰਕ ਕਰੂਗੀ। ਸੇ ਤੁਸੀਂ ਨੇ ਕੀ ਕਰਨਾ, ਮੋਰ ਦੇ ਪੰਖ ਲੈਣੇ ਨੇ ਪੰਜ, ਉਹਨਾਂ ਦੇ ਵਿੱਚੋਂ ਜਿਹੜਾ ਚਮਕੀਲਾ ਜਿਹਾ ਹੁੰਦਾ ਉਹਨੂੰ ਕੱਢ ਲੈਣਾ, ਸਿਰਫ ਉਹਦੀ ਟਿੱਕੀ ਟਿੱਕੀ, ਬਾਕੀ ਨੂੰ ਫੇਂਕ ਦੇਣਾ। ਕੈਂਚੀ ਨਾਲ ਕੁਤਰ ਕੇ ਪੰਜਾਂ ਨੂੰ ਸਮਾਰ ਕੇ ਉਹਨੂੰ ਪੀਸ ਲੈਣਾ ਕਿਸੇ ਖਰਲ ਦੇ ਵਿੱਚ ਪਾ ਕੇ, ਛੋਟੇ ਦੇ ਵਿੱਚ।
ਪੀਸਣ ਤੋਂ ਬਾਅਦ ਉਹਦੀਆਂ ਤੁਸੀਂ ਨੇ ਜਿੰਨਾ ਪੁਰਾਣਾ ਹੋ ਸਕੇ ਉਨਾ ਪੁਰਾਣਾ ਗੁੜ ਲੈਣਾ। ਗ੍ਰੰਥਾਂ ਦੇ ਵਿੱਚ, ਆਯੁਰਵੇਦ ਦੇ ਵਿੱਚ ਦਸ ਕੁ ਸਾਲ ਪੁਰਾਣਾ ਜੋ ਗੁੜ ਦੱਸਿਆ ਗਿਆ। ਤੁਸੀਂ ਪੁਰਾਣਾ ਗੁੜ ਲੈ ਕੇ ਉਹਦੀਆਂ ਮਟਰ ਦੇ ਦਾਣੇ ਦੇ ਬਰਾਬਰ ਦੀਆਂ ਪੰਜ ਗੋਲੀਆਂ ਬਣਾ ਲੈਣੀਆਂ ਨੇ, ਇੱਕ ਟਿੱਕੀ ਦੀ ਇੱਕ ਗੋਲੀ। ਪੰਜ ਗੋਲੀਆਂ ਬਣਾ ਕੇ ਤੁਸੀਂ ਨੇ ਸਵੇਰੇ ਖਾਲੀ ਪੇਟ ਗਾਂ ਦੇ ਦੁੱਧ ਨਾਲ ਲੈਣੀ ਹੈ। ਅਗਰ ਗਾਂ ਦਾ ਦੁੱਧ ਨਹੀਂ ਮਿਲਦਾ ਤਾਂ ਫਿਰ ਤੁਸੀਂ ਗੰਗਾ ਜਲ ਨਾਲ ਲੈ ਸਕਦੇ ਹੋ, ਵੈਸੇ ਗਾਂ ਦਾ ਦੁੱਧ ਇਹਦੇ ਵਿੱਚ ਜ਼ਰੂਰੀ ਦੱਸਿਆ ਗਿਆ। ਗਾਂ ਪੰਜ ਦਿਨ ਲੈਣੀ ਹੈ ਅਤੇ ਜੋ ਇਹਦੇ ਨਾਲ ਸਰੀਰ ਦੇ ਵਿੱਚ ਮੇਲ ਹਾਰਮੋਨ ਦੀ ਥੋੜ੍ਹੀ ਜਿਹੀ ਮਾਤਰਾ ਵਧੇਗੀ ਅਤੇ ਤੁਹਾਨੂੰ ਬੇਟਾ ਪੈਦਾ ਹੋਏਗਾ ਸੌ ਪਰਸੈਂਟ। ਦੋ ਤਿੰਨ ਘੰਟੇ ਕੁਛ ਖਾਣਾ ਨਹੀਂ ਹੁੰਦਾ ਗੋਲੀ ਖਾਣ ਤੋਂ ਬਾਅਦ। ਉਸ ਉਸ ਪੰਜ ਦਿਨ ਤੁਸੀਂ ਨੇ ਬਾਹਰ ਦਾ ਤਲਿਆ ਹੋਇਆ ਕੁਛ ਨਹੀਂ। ਇਹ ਤੁਸੀਂ ਨੇ ਵਰਤਣੀ ਕਦੋਂ ਦਵਾਈ? ਜਦੋਂ ਮੰਨ ਲਓ ਤੁਹਾਨੂੰ ਪਤਾ ਲੱਗ ਜੇ, ਕਨਫਰਮ ਹੋ ਜੇ, ਪੋਜ਼ੀਟਿਵ ਆ ਜੇ ਤੁਹਾਡੀ ਪ੍ਰੈਗਨੈਂਸੀ, ਉਦੋਂ ਤੁਸੀਂ ਇਹ ਸ਼ੁਰੂ ਕਰ ਦੇਣੀ ਹੈ ਉਸੇ ਦਿਨ ਤੋਂ। ਮੰਨ ਲਓ ਅੱਜ ਪ੍ਰੈਗਨੈਂਸੀ ਕਨਫਰਮ ਹੋ ਗਈ, ਤੁਸੀਂ ਦੂਜੇ ਦਿਨ ਤੋਂ, ਤੀਜੇ ਦਿਨ ਤੋਂ ਇਹ ਨੁਸਖਾ ਪੰਜ ਦਿਨ ਲਈ ਸ਼ੁਰੂ ਕਰ ਦਿਓ ਤਾਂ ਤੁਹਾਨੂੰ ਹੰਡਰਡ ਪਰਸੈਂਟ ਬੇਟਾ ਹੋਣ ਦੀ ਗਰੰਟੀ ਹੋ ਜਾਂਦੀ ਹੈ। ਹੋਰ ਵੀ ਬਹੁਤ ਸਾਰੇ ਆਪਣੇ ਕੋਲ ਜੋ ਪੱਕੇ ਹੰਡਰਡ ਪਰਸੈਂਟ ਗਰੰਟੀ ਵਾਲੇ ਨੁਸਖੇ ਨੇ, ਦੋ ਤਿੰਨ ਆਪਣੇ ਕੋਲ ਜੋ ਨੁਸਖੇ ਹੈਗੇ ਨੇ ਪੁਰਾਣੇ ਸਾਧੂ ਸੰਤਾਂ ਤੋਂ ਜੋ ਆਪਾਂ ਨੂੰ ਮਿਲੇ ਸੀ। ਇਹ ਵੀ ਨੁਸਖਾ ਜੋ ਤੁਹਾਨੂੰ ਦੱਸਿਆ ਹੰਡਰਡ ਪਰਸੈਂਟ ਵਰਕ ਕਰਦਾ ਹੈ। ਵੀਰਾਂ ਨੂੰ ਰਿਕੁਐਸਟ ਹੈ, ਉਹ ਆਪਣੀ ਮੈਡੀਸਨ ਜ਼ਰੂਰ ਸ਼ੁਰੂ ਕਰਨ। ਅਗਰ ਉਹਨਾਂ ਦੇ ਸਪਰਮ ਠੀਕ ਨੇ ਤਾਂ ਵੀ ਥੋੜ੍ਹੀ ਜਿਹੀ ਉਹ ਉੱਚ ਗੁਣਵੱਤਾ ਨੂੰ, ਉਹਨਾਂ ਦੀ ਗੁਣਵੱਤਾ ਨੂੰ ਵਧਾਉਣ ਲਈ ਥੋੜ੍ਹਾ ਜਿਹਾ ਮੈਡੀਸਨ ਸ਼ੁਰੂ ਕਰ ਲੈਣ ਇੱਕ ਦੋ ਮਹੀਨੇ ਪਹਿਲਾਂ, ਤਾਂ ਕਿ ਜੋ ਵੇ ਬੇਟਾ ਪੈਣ ਦੀ ਪੈਦਾ ਹੋਣ ਦੀ ਸੰਭਾਵਨਾ ਹੰਡਰਡ ਪਰਸੈਂਟ ਆਪਾਂ ਨੂੰ ਜੋ ਹੋ ਸਕੇ। ਵਰਤੋ, ਵੀਡੀਓ ਨੂੰ ਸ਼ੇਅਰ ਕਰੋ, ਜੋ ਜਿਨ੍ਹਾਂ ਦੇ ਕਾਫੀ ਵਿਚਾਰਿਆਂ ਦੇ ਬੇਟੀਆਂ ਬੇਟੇ ਨੇ ਉਹਨਾਂ ਦਾ ਭਲਾ ਹੋ ਸਕੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।